Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਚਾਰ ਪੰਜ ਮਾਮਲੇ ਆਪਾਂ ਅੱਜ ਤੁਹਾਡੇ ਨਾਲ ਪ੍ਰੋਗਰਾਮ 'ਚ ਸਾਂਝੇ ਕਰਨੇ ਆ। ਇੱਕ ਮਾਮਲਾ ਹੈਗਾ ਕਿ ਜਿਹੜੀ ਹਾਊਸਿੰਗ ਸੰਕਟ ਆ ਇਸ ਵੇਲੇ, ਘਰਾਂ ਦੀ ਸ਼ਾਰਟੇਜ ਤੇ ਉਹਦਾ ਜਿਹੜੀ ਡੋਮੈਸਟਿਕ ਵਾਇਲੈਂਸ, ਘਰਾਂ ਦੇ ਵਿੱਚ ਲੜਾਈ ਝਗੜੇ ਹੁੰਦੇ ਆ, ਉਹਨਾਂ ਦੇ ਜਿਹੜੇ ਪੀੜਤ ਲੋਕ ਨੇ ਉਹਨਾਂ ਤੇ ਬਹੁਤ ਅਸਰ ਮਾੜਾ ਪੈ ਰਿਹਾ। ਇਹਦਾ ਆਪਸ 'ਚ ਸੰਬੰਧ ਕੀ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਐਡਮਿੰਟਨ ਦੇ ਵਿੱਚ ਬਿੱਲ 9 ਦੇ ਵਿਰੋਧ ਦੇ ਵਿੱਚ ਰੈਲੀ ਹੋਈ ਹੈ। ਬਿੱਲ 9 ਕੀ ਹੈ ਤੇ ਰੈਲੀ ਕਿਉਂ ਕੀਤੀ ਹੈ, ਕੱਲ੍ਹ ਅਸੈਂਬਲੀ ਦੇ ਬਾਹਰ ਕਿਉਂ ਲੋਕ ਇਕੱਠੇ ਹੋਏ, ਇਹਦੇ ਬਾਰੇ ਗੱਲਬਾਤ ਕਰਾਂਗੇ। ਇੱਕ BC ਦੀਆਂ ਲੰਬਰ ਮਿੱਲਾਂ ਦਾ ਸੰਕਟ ਬਹੁਤ ਪੁਰਾਣਾ ਹੈ, ਕਿਸੇ ਵੇਲੇ ਬੜੀਆਂ ਮਸ਼ਹੂਰ ਹੁੰਦੀਆਂ ਸੀ, ਹੁਣ ਇੱਕ ਹੋਰ ਮਿੱਲ ਬੰਦ ਹੋਣ ਜਾ ਰਹੀ ਹੈ, ਉਹਦੇ ਬਾਰੇ ਗੱਲਬਾਤ ਕਰਨੀ ਹੈ। ਨਸ਼ੇ ਦੀ ਓਵਰਡੋਜ਼ ਬ੍ਰਿਟਿਸ਼ ਕੋਲੰਬੀਆ ਦੀ ਵੱਡੀ ਸਮੱਸਿਆ ਹੈ, ਇਹਨੂੰ ਰੋਕਣ ਦੇ ਲਈ ਪਹਿਲਾਂ ਟੀਕਾ ਲਾਉਂਦੇ ਸੀ, ਹੁਣ ਸਪਰੇਅ ਸਾਹਮਣੇ ਆਈ ਹੈ, ਇਹਦੇ 'ਚ ਰੌਲਾ ਗੋਲਾ ਪੈ ਰਿਹਾ ਵੀ ਮਾਮਲਾ ਕੀ ਆ। ਤੇ ਇੱਕ ਕੈਂਸਰ ਸੰਬੰਧੀ ਇੱਕ ਔਰਤ ਜਾਗਰੂਕਤਾ ਫੈਲਾ ਰਹੀ ਹੈ, ਜਿਹੜੀ ਆਪ ਕੈਂਸਰ ਤੋਂ ਪੀੜਤ ਆ, ਤੋਂ ਚਾਹੁੰਦੀ ਆ ਵੀ ਲੋਕ ਹੁਣ ਇਹਦੇ ਤੋਂ ਜਿੰਨਾ ਬਚ ਸਕਦੇ ਆ ਬਚ ਸਕਣ। ਸਭ ਤੋਂ ਪਹਿਲੀ ਗੱਲਬਾਤ ਇੱਕ ਹਾਊਸਿੰਗ ਪ੍ਰੋਬਲਮ ਦੀ। ਇੱਥੇ ਹਾਊਸਿੰਗ ਪ੍ਰੋਬਲਮ ਆਪਾਂ ਸਾਰੇ ਜਾਣਦੇ ਆ, ਘਰਾਂ ਦਾ ਸੰਕਟ ਆ, ਘਰ ਅਫੋਰਡੇਬਲ ਨਹੀਂ ਆ, ਆਮ ਬੰਦਾ ਘਰ ਨਹੀਂ ਲੈ ਸਕਦਾ, ਸਪਲਾਈ ਵੀ ਥੋੜ੍ਹੀ ਆ, ਘਰ ਮਹਿੰਗੇ ਬਹੁਤ ਆ, ਬਾਵਜੂਦ ਭਾਵੇਂ ਕਿ ਹੁਣ ਇੰਟਰਸਟ ਰੇਟ ਘਟੇ ਆ ਜਾਂ ਪਿਛਲੇ ਸਮੇਂ ਦੇ ਵਿੱਚ ਘਰਾਂ ਦੀ ਮਾਰਕੀਟ ਜਿਹੜੀ ਕਾਫੀ ਕਰੈਕਟ ਹੋਈ ਆ, ਰੇਟ ਓਨੇ ਜ਼ਿਆਦਾ ਨਹੀਂ ਵਧੇ, ਅਜੇ ਵੀ ਸੰਕਟ ਬਹੁਤ ਵੱਡਾ ਆ। ਇੱਕ ਉਹ ਲੋਕ ਨੇ ਜਿਹੜੇ ਘਰੇਲੂ ਹਿੰਸਾ ਦਾ ਸ਼ਿਕਾਰ ਹੋ ਜਾਂਦੇ। ਮੰਨ ਲਓ ਕਿਸੇ ਔਰਤ ਨੂੰ ਘਰ ਵਾਲਾ ਕੁੱਟਦਾ ਆ, ਕੁੱਟਣ ਤੋਂ ਬਾਅਦ ਉਹ ਕਿੱਥੇ ਜਾਂਦੀ ਆ? ਜਿਹੜਾ ਵੂਮਨਸ ਲੀਗਲ ਸੈਂਟਰ ਆ, ਉਹਨਾਂ ਨੇ ਇੱਕ ਸਟੱਡੀ ਰਿਲੀਜ਼ ਕੀਤੀ ਆ, ਉਹ ਕਹਿੰਦੇ BC ਦੇ ਵਿੱਚ ਜਿਹੜਾ ਹਾਊਸਿੰਗ ਕ੍ਰਾਈਸਿਸ ਆ, ਇਹਨੇ ਆਮ ਲੋਕਾਂ ਤੇ ਤਾਂ ਅਸਰ ਪਾਇਆ ਹੀ ਆ, ਜਿਹੜਾ ਪਹਿਲੀ ਵਾਰੀ ਘਰ ਲੈਣਾ ਉਹਦੇ ਲਈ ਔਖਾ ਹੋਇਆ ਆ, ਦੂਜਿਆਂ ਲਈ ਕਿਸ਼ਤ ਕੱਢਣੀ ਔਖੀ ਹੋਈ ਆ, ਜਿਹੜੇ ਸਰਵਾਈਵਰ ਨੇ ਉਹਨਾਂ ਨੂੰ ਵੀ ਨਹੀਂ ਕਿਤੇ ਮਤਲਬ ਜਿਹੜੀ ਸੁਰੱਖਿਅਤ ਥਾਂ ਮਿਲ ਰਹੀ। ਆਮ ਤੌਰ ਦੇ ਉੱਤੇ ਹੁੰਦਾ ਕੀ ਆ, ਜਦੋਂ ਘਰਾਂ ਦੇ ਵਿੱਚ ਲੜਾਈ ਝਗੜੇ ਹੁੰਦੇ ਆ, ਉਹ ਲੜਾਈ ਝਗੜੇ ਤੋਂ ਬਾਅਦ ਮੰਨ ਲਓ ਕੋਈ ਘਰ ਵਾਲਾ ਘਰ ਵਾਲੀ ਨੂੰ ਜਾਂ ਘਰ ਵਾਲੀ ਘਰ ਵਾਲੇ ਨੂੰ ਕੁੱਟ ਰਿਹਾ ਆ, ਉੱਥੇ ਹਿੰਸਾ ਹੋ ਸਕਦੀ, ਬਚਾਅ ਕਰਨ ਦੇ ਲਈ ਜਿਹੜੀਆਂ ਇਹ ਅਥਾਰਟੀਜ਼ ਨੇ ਉਹਨੂੰ ਚੱਕ ਕੇ ਸੇਫ ਹਾਊਸਿੰਗ ਦੇ ਵਿੱਚ ਲੈ ਜਾਂਦੇ ਆ, ਜਾਂ ਜਿਹੜਾ ਉਹਨਾਂ ਦੇ ਕੁਛ ਥਾਂ ਹੁੰਦੇ ਆ ਜਿਹੜੇ ਉਹ ਦੱਸਦੇ ਵੀ ਨਹੀਂ ਕਿਸੇ ਨੂੰ, ਇੱਦਾਂ ਹੀ ਹੁੰਦੇ ਆ ਤੇ ਉਹਨਾਂ ਨੇ ਆਪ ਰੱਖੇ ਹੁੰਦੇ ਆ, ਉੱਥੇ ਉਹਨੂੰ ਕਹਿ ਦਿੰਦੇ ਭਾਈ ਤੂੰ ਜਾਂ ਤੇਰੇ ਨਾਲ ਨਿਆਣਾ ਆ ਕੋਈ ਜਾਂ ਕੋਈ ਇੱਦਾਂ ਦੀ ਗੱਲਬਾਤ, ਉੱਥੇ ਮੂਵ ਹੋ ਜਾਓ। ਉਹ ਲਿਮਟਿਡ ਆ ਹੁਣ, ਮਤਲਬ ਜੇ ਜਿੰਨੇ ਹੈਗੇ ਆ ਉਹ ਸਾਰੇ ਭਰ ਗਏ। ਹੁਣ ਉਹਦੇ ਤੋਂ ਬਾਅਦ ਜੇ ਮੰਨ ਲਓ ਆਪਾਂ ਡੋਮੈਸਟਿਕ ਵਾਇਲੈਂਸ, ਹਾਲਾਂਕਿ ਦੋਵੇਂ ਕੇਸ ਆਉਂਦੇ, ਬਾਰ-ਬਾਰ ਮੈਂ ਕਹਿ ਰਿਹਾ, ਪਰ ਫਿਰ ਵੀ ਮੰਨ ਲਓ ਕਿਸੇ ਔਰਤ ਦੇ ਉੱਤੇ ਜ਼ੁਲਮ ਹੋ ਰਿਹਾ, ਕਿਸੇ ਉਹਨੂੰ ਕੁੱਟਮਾਰ ਹੋ ਰਹੀ ਆ, ਉਹਨੂੰ ਰੱਖਣ ਦੇ ਲਈ ਅੱਗੇ ਕੋਈ ਘਰ ਹੈ ਨਹੀਂ, ਕੀ ਆਪਸ਼ਨ ਆ ਫਿਰ? ਇੱਕੋ ਹੀ ਆਪਸ਼ਨ ਆ ਕਿ ਉਹਨੂੰ ਉਸੇ ਘਰ ਦੇ ਵਿੱਚ ਹੀ ਮੁੜ ਕੇ ਜਾਣਾ ਪੈਂਦਾ ਤੇ ਉਹਦੇ ਸਭ ਤੋਂ ਵੱਧ ਇਸ ਵੇਲੇ ਉਹ ਸਫਰ ਕਰ ਰਹੀ ਆ, ਕਿਉਂਕਿ ਅਫੋਰਡੇਬਲ ਹਾਊਸਿੰਗ ਬਹੁਤ ਜ਼ਿਆਦਾ ਲਿਮਟਿਡ ਆ ਇਸ ਵੇਲੇ। ਜਿਹੜੇ ਸਰਵਾਈਵਰ ਨੇ ਉਹਨਾਂ ਕੋਲੇ ਇੱਕੋ ਹੀ ਹੱਲ ਹੋ ਜਾਂਦਾ ਕਿ ਤੁਸੀਂ ਉਸੇ ਅਬਿਊਜ਼ਿਵ ਹੋਮ ਦੇ ਵਿੱਚ ਜਾਓ, ਉਸੇ ਘਰ ਦੇ ਵਿੱਚ ਜਾਓ ਜਿੱਥੇ ਤੁਹਾਡੇ ਕੁੱਟ ਪੈ ਰਹੀ ਹੈ, ਜਿੱਥੇ ਕੁੱਟਮਾਰ ਹੋ ਰਹੀ ਹੈ। ਭਾਵੇਂ ਕਿ ਉਹ ਇੱਕ ਵਾਰੀ ਉੱਥੋਂ ਬਚ ਜਾਂਦੀ ਆ, ਪਰ ਉਹਦੇ ਕੋਲੇ ਜਾਵੇ ਕਿੱਥੇ ਉਹ? ਨਾ ਤੇ ਬੰਦਾ ਇਕੱਲਾ ਬਾਹਰ ਕਿਤੇ ਸਰਵਾਈਵ ਕਰ ਸਕਦਾ, ਨਾ ਹੀ ਉੱਥੇ ਜਿਹੜਾ ਹੋਰ ਉਹਨਾਂ ਦੀ ਅਫੋਰਡੇਬਲ ਹਾਊਸਿੰਗ ਦੇ ਵਿੱਚ ਜਾਇਆ ਜਾ ਸਕਦਾ।
ਸੋ ਉਹਨੂੰ ਮਤਲਬ ਉੱਥੇ ਰਹਿਣਾ ਹੀ ਪੈਂਦਾ। ਸੋ ਇਹਦਾ ਮਤਲਬ ਇਹ ਆ ਕਿ ਸਭ ਤੋਂ ਵੱਡਾ ਸੰਕਟ ਇਸ ਵੇਲੇ ਹਾਊਸਿੰਗ ਦਾ ਉਹਨਾਂ ਲੋਕਾਂ ਦੇ ਉੱਤੇ ਪੈ ਰਿਹਾ ਜਿਹੜੇ ਡੋਮੈਸਟਿਕ ਵਾਇਲੈਂਸ ਦੇ ਸ਼ਿਕਾਰ ਨੇ ਔਰ ਉਹ ਫਸ ਚੁੱਕੇ ਨੇ ਇਸ ਚੀਜ਼ ਦੇ ਵਿੱਚ। ਉਹਨਾਂ ਕੋਲੋਂ ਸਟੇਬਲ ਹਾਊਸਿੰਗ ਕਰਕੇ ਉੱਥੋਂ ਬਚਣਾ ਬਹੁਤ ਮੁਸ਼ਕਲ ਹੋਇਆ। ਜਿਹੜਾ ਲੀਗਲ ਸਿਸਟਮ ਆ, ਇਹ ਬਹੁਤ ਸਲੋ ਆ। ਦੂਜਾ, ਇਹ ਮਹਿੰਗਾ ਬਹੁਤ ਆ। ਤੀਜਾ, ਜਿਹੜਾ ਇਹਨਾਂ ਦੇ ਲਈ ਰਿਸਕੀ ਬਹੁਤ ਆ, ਮਤਲਬ ਚਾਈਲਡ ਸਪੋਰਟ ਲੈਣੀ ਜਾਂ ਤੁਹਾਨੂੰ ਫਾਈਨੈਂਸ਼ੀਅਲ ਹੈਲਪ ਮਿਲਣੀ, ਜਾਂ ਤੁਹਾਨੂੰ ਇੱਥੋਂ ਤੱਕ ਕਿ ਜੇ ਕਿਸੇ ਔਰਤ ਦੇ ਨਾਲ ਧੱਕਾ ਹੋ ਰਿਹਾ, ਉਹਦਾ ਘਰ ਦਾ ਹੀ ਕੋਈ ਕਰ ਰਿਹਾ ਹੈ, ਤਾਂ ਉਹਨੂੰ ਇਹ ਨਹੀਂ ਪਤਾ ਮੈਂ ਜਾਣਾ ਕਿੱਥੇ, ਜਿਹੜੀ ਲੀਗਲ ਪ੍ਰੋਟੈਕਸ਼ਨ ਉਹਨੂੰ ਕਿੱਦਾਂ ਮਿਲਣੀ ਹੈ। ਇਹ ਰਿਪੋਰਟ ਦੇ ਵਿੱਚ ਇਹ ਕਿਹਾ ਗਿਆ ਕਿ ਕਈ ਥਾਵਾਂ ਦੇ ਉੱਤੇ ਜਿਹੜੀਆਂ ਸਮੱਸਿਆਵਾਂ ਨੇ, ਜਿਹੜੇ ਐਮਰਜੈਂਸੀ ਸ਼ੈਲਟਰਸ ਨੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਪਿਛਲੇ ਸਾਲ 200 ਔਰਤਾਂ ਤੇ ਬੱਚਿਆਂ ਨੂੰ ਉਹਨਾਂ ਥਾਵਾਂ ਦੇ ਉੱਤੋਂ ਚੱਕਿਆ ਗਿਆ ਜਿੱਥੇ ਉਹਨਾਂ ਦੇ ਨਾਲ ਕੁੱਟਮਾਰ ਹੋ ਰਹੀ ਸੀ, ਪਰ ਉਹਨਾਂ ਦੂਜੇ ਪਾਸੇ ਜਿਹੜੀਆਂ ਕਹਿ ਲਓ ਕਿ ਉਹ ਮਤਲਬ ਸਪੇਸ ਹੀ ਹੈ ਨਹੀਂ ਦੂਜੇ ਪਾਸੇ ਸ਼ੈਲਟਰਸ ਦੇ ਵਿੱਚ ਜਿੱਥੇ ਉਹਨਾਂ ਨੂੰ ਰੱਖਿਆ ਜਾਣਾ। ਮਾਹਰ ਇਹ ਕਹਿੰਦੇ ਆ 48% ਔਰਤਾਂ ਤੇ ਜਿਹੜੀਆਂ ਕੁੜੀਆਂ ਨੇ 15 ਸਾਲ ਤੋਂ ਉੱਤੇ BC ਦੇ ਵਿੱਚ, ਉਹਨਾਂ ਦੇ ਨਾਲ ਇੱਕ ਵਾਰੀ ਜੀਵਨ ਦੇ ਵਿੱਚ ਇਹ ਵਾਇਲੈਂਸ ਜ਼ਰੂਰ ਹੁੰਦੀ ਹੈ। 48%, 48% ਦਾ ਮਤਲਬ ਆ ਅੱਧੀਆਂ, ਲਗਭਗ ਅੱਧੀਆਂ ਔਰਤਾਂ ਦੇ ਉੱਤੇ ਇਹ ਅਸਰ ਆ। ਹੁਣ ਜਿਹੜਾ ਸਰਵਾਈਵਰ ਆ ਉਹ ਤੇ ਉਹਦੇ ਨਾਲ ਮੰਨ ਲਓ ਬੱਚੇ ਆ, ਉਹਨੂੰ ਸੁਰੱਖਿਅਤ ਥਾਂ ਨਹੀਂ ਲੱਭ ਰਹੀ। ਐਡਵੋਕੇਟਸ ਇਹ ਕਹਿੰਦੇ ਆ ਕਿ ਪੇਰੈਂਟਸ ਜਿਹੜੇ ਨੇ ਉਹ ਮਤਲਬ ਉੱਥੋਂ ਜਿਹੜੇ ਬਚਣ ਦੇ ਲਈ, ਜਾਣ ਦੇ ਲਈ ਉਹਨਾਂ ਨੂੰ ਕੋਈ ਮਤਲਬ ਇੱਕ ਮਤਲਬ ਚਾਹੀਦਾ ਕੀ ਆ ਉਹਨਾਂ ਨੂੰ? ਮਤਲਬ ਕੁਛ ਨਾ ਕੁਛ ਤੇ ਚਾਹੀਦਾ ਹੀ ਆ ਨਾ। ਉਹਨਾਂ ਨੂੰ ਇੱਕ ਸਿਕਿਉਰ ਥਾਂ ਚਾਹੀਦੀ ਹੈ, ਇੱਕ ਸਟੇਬਲ ਹਾਊਸਿੰਗ ਚਾਹੀਦੀ ਹੈ ਜਿੱਥੇ ਆਪਣੇ ਬੱਚਿਆਂ ਦੇ ਨਾਲ ਰਹਿ ਸਕਣ। 25% ਲੋਕ ਜਿਹੜੇ ਟਰਾਂਜੀਸ਼ਨ ਹਾਊਸਸ ਛੱਡ ਕੇ ਜਾਂਦੇ ਆ ਲੌਂਗ ਟਰਮ ਹਾਊਸਸ ਦੇ ਵਿੱਚ, 4% ਜਿਹੜੇ ਆ ਸਿਰਫ ਹਾਊਸਿੰਗ ਲੱਭਦੇ ਆ ਜਿਹੜੀ ਸੇਫ ਤੇ ਅਫੋਰਡੇਬਲ ਆ। ਬਹੁਤ ਸਾਰੇ ਵਿਕਟਮ ਜਿਹੜੇ ਨੇ, ਉਹਨਾਂ ਨੂੰ ਪਤਾ ਇਹ ਨਹੀਂ ਕਿ ਫ੍ਰੀ ਹਾਊਸਿੰਗ ਆਪਸ਼ਨ ਅਵੇਲੇਬਲ ਆ ਜਾਂ ਉੱਥੇ ਤੱਕ ਪਹੁੰਚਣਾ ਕਿੱਦਾਂ ਆ। ਕੁਝ ਸਪੋਰਟਿਵ ਹਾਊਸ ਐਗਜ਼ਿਸਟ ਕਰਦੇ ਆ, ਹੈਗੇ ਆ, ਪਰ ਔਰਤਾਂ ਨੂੰ ਪਤਾ ਹੀ ਨਹੀਂ ਕਿ ਉਹ ਕਿੱਥੇ ਹੈਗੇ ਆ, ਕਿੱਦਾਂ ਅਪਲਾਈ ਕੀਤਾ ਜਾ ਸਕਦਾ। ਸੋ ਇੱਕ ਪਾਸੇ ਜਿਹੜਾ ਹਾਊਸਿੰਗ ਦਾ ਸੰਕਟ ਆ, ਰਿਪੋਰਟ ਇਹ ਕਹਿੰਦੀ ਆ ਕਿ ਜਿਹੜਾ ਟ੍ਰੇਨਿੰਗ ਹੋਣੀ ਚਾਹੀਦੀ ਆ ਇਹਨਾਂ ਦੇ ਲਈ, ਇਸ ਕਿਸਮ ਦੀ ਜ਼ਿਆਦਾ ਪਤਾ ਹੋਣਾ ਚਾਹੀਦਾ। BC ਸਰਕਾਰ ਕਹਿੰਦੀ ਆ ਕਿ ਸਾਰੇ ਇਸ਼ੂ ਨੂੰ ਰਿਵਿਊ ਕਰ ਰਹੇ ਆ। ਜਿਹੜੀ ਅਟਾਰਨੀ ਜਨਰਲ ਨੇ ਨਿੱਕੀ ਸ਼ਰਮਾ, ਉਹ ਕਹਿੰਦੇ ਆ ਕਿ ਸਰਕਾਰ ਇਹਨੂੰ ਰਿਵਿਊ ਕਰ ਰਹੇ ਆ ਤੇ ਨਵੀਂ ਰਿਪੋਰਟ ਤੋਂ ਬਾਅਦ ਫਿਰ ਇਹਦੇ ਬਾਰੇ ਕੋਈ ਗੱਲਬਾਤ ਕੀਤੀ ਜਾਊਗੀ ਕਿ ਇਹਦਾ ਕੀ ਹੱਲ ਹੋ ਸਕਦਾ, ਪਰ ਸੰਕਟ ਬਹੁਤ ਵੱਡਾ ਆ ਬ੍ਰਿਟਿਸ਼ ਕੋਲੰਬੀਆ ਦੇ ਵਿੱਚ। ਨਾਲ ਹੀ ਇਹਦੇ ਜਿਹੜੀ ਇੱਕ ਹੋਰ ਜਿਹੜੀ ਅਗਲਾ ਮੁੱਦਾ ਸਾਡੇ ਸਾਹਮਣੇ ਆਉਂਦਾ, ਉਹ ਇਹ ਆ ਕਿ ਅਲਬਰਟਾ ਦੇ ਵਿੱਚ ਲੈਜਿਸਲੇਸ਼ਨ ਦੇ ਬਾਹਰ ਬਿੱਲ 9 ਦਾ ਵਿਰੋਧ ਕਰਨ ਦੇ ਲਈ ਲੋਕ ਇਕੱਠੇ ਹੋਏ। ਇਹ ਮਾਮਲਾ ਕੀ ਆ? ਇਹ ਬਹੁਤ ਚਰਚਾ ਦੇ ਵਿੱਚ ਖਬਰ, ਕੱਲ ਐਤਵਾਰ ਨੂੰ ਸਾਰੀਆਂ ਅਖਬਾਰਾਂ ਨੇ ਇਹਨੂੰ ਪਹਿਲੀ ਹੈਡਿੰਗ ਵਜੋਂ ਛਾਪਿਆ। ਰੌਲਾ ਕੀ ਆ? ਟਰਾਂਸਜੈਂਡਰ ਲੋਕ ਨੇ ਜਿਹੜੇ, ਉਹਨਾਂ ਦੇ ਨਾਲ ਦੇ ਲੋਕ ਨੇ, ਅਲਾਈਸ ਨੇ, ਉਹਨਾਂ ਦੇ ਸਪੋਰਟਰ ਨੇ, ਕੁਝ ਸਟੂਡੈਂਟ ਨੇ, ਜਿਹੜੇ ਐਕਟਿਵਿਸਟ ਨੇ, ਉਹਨਾਂ ਨੇ ਐਤਵਾਰ ਨੂੰ ਇਹ ਅਲਬਰਟਾ ਸਰਕਾਰ ਦਾ ਨਵਾਂ ਕਾਨੂੰਨ ਬਿੱਲ 9 ਦਾ ਵਿਰੋਧ ਕਰਨ ਦੇ ਲਈ ਇਕੱਠੇ ਹੋਏ। ਸਰਕਾਰ ਨੇ ਇਹਨੂੰ ਜਿਹੜਾ ਉਹ ਟਰਮ ਵਰਤਿਆ ਨਾਟ ਵਿਦ ਸਟੈਂਡਿੰਗ ਕਲੌਜ਼, ਇਹਨੂੰ ਪਾਸ ਕਰਨ ਦੇ ਲਈ ਵਰਤਿਆ ਆ। ਨਾਟ ਵਿਦ ਸਟੈਂਡਿੰਗ ਕਲੌਜ਼ ਕੀ ਕਰਦਾ ਆ? ਸਰਕਾਰ ਨੂੰ ਟੈਂਪਰੇਰੀਲੀ ਕੁਝ ਚਾਰਟਰ ਆਫ ਰਾਈਟਸ ਓਵਰਰਾਈਟ ਕਰਨ ਦੀ ਆਗਿਆ ਦੇ ਦਿੰਦਾ ਵੀ ਉਹ ਤੁਸੀਂ ਉਹਨੂੰ ਅੱਗੇ ਵੱਧ ਸਕਦੇ ਆ, ਆਮ ਹਾਲਤਾਂ ਦੇ ਵਿੱਚ ਉਹਦਾ ਨਹੀਂ ਕੀਤਾ ਜਾ ਸਕਦਾ। ਕਈ ਜਿਹੜੇ ਲੋਕ ਇਹ ਕਹਿੰਦੇ ਆ ਕਿ ਇਹ ਬਿੱਲ ਬਹੁਤ ਜ਼ਿਆਦਾ ਖਤਰਨਾਕ ਆ ਤੇ ਇਹ ਅਲਾਰਮਿੰਗ ਆ, ਸਾਨੂੰ ਇਹਦੇ ਬਾਰੇ ਗੱਲ ਕਰਨੀ ਚਾਹੀਦੀ ਆ। ਬਿੱਲ 9 ਕਰਦਾ ਕੀ ਆ ਜਾਂ ਇਹ ਸਰਕਾਰ ਰੌਲਾ ਕੀ ਆ? ਇਹਦੇ ਵਿੱਚ ਬਹੁਤ ਸਾਰੀਆਂ ਰੈਸਟ੍ਰਿਕਸ਼ਨਸ ਨੇ। ਇਹਦਾ ਅਸਰ ਕਿਹਦੇ ਉੱਤੇ ਪੈ ਰਿਹਾ? ਇੱਕ ਤੇ ਇਹਦਾ ਅਸਰ ਨੌਜਵਾਨਾਂ ਤੇ ਪੈ ਰਿਹਾ, ਨੌਜਵਾਨਾਂ ਤੇ 18 ਸਾਲ ਤੋਂ ਘੱਟ ਵਾਲਿਆਂ ਦੇ ਉੱਤੇ, ਦੂਜਾ ਜਿਹੜੇ ਟਰਾਂਸਜੈਂਡਰ ਨੇ ਉਹਨਾਂ ਦੇ ਉੱਤੇ। ਸੋ ਜਿਹੜੇ ਟਰਾਂਸਜੈਂਡਰ ਯੂਥ ਆ, ਉਹਦੇ ਉੱਤੇ ਬਿੱਲ ਸਿੱਧਾ ਅਸਰ ਪਾ ਰਿਹਾ। ਬੈਨ ਕਰਦਾ ਕੀ ਆ ਇਹ ਬਿੱਲ? ਕਰਦਾ ਕੀ ਆ ਇਹ? ਕੀ ਕਰ, ਜਿਹੜੀ ਹਾਰਮੋਨ ਥੈਰੇਪੀ ਆ, ਇਹ ਕਹਿੰਦੇ ਵੀ 16 ਸਾਲ ਤੋਂ ਥੱਲੇ ਅਸੀਂ ਨਹੀਂ ਦੇਣੀ, ਉਹਦੇ ਤੇ ਪਾਬੰਦੀ, ਉਹਦੇ ਤੇ ਬੈਨ ਲਾ ਦਿਓ। ਜੈਂਡਰ ਅਫਰਮਿੰਗ ਸਰਜਰੀਜ਼ ਜਿਹੜੀਆਂ ਨੇ, 18 ਸਾਲ ਤੋਂ ਥੱਲੇ, ਉਹਦੇ ਤੇ ਬੈਨ ਲਾ ਦਿਓ। ਰੌਲਾ ਕੀ ਹੈ ਇਹ? ਹਾਰਮੋਨ ਥੈਰੇਪੀ ਜਾਂ ਜਿਹੜੀ ਜੈਂਡਰ ਅਫਰਮਿੰਗ ਸਰਜਰੀਜ਼ ਨੇ, ਇਹ ਅਮਰੀਕਾ ਦੇ ਵਿੱਚ ਬਹੁਤ ਵੱਡਾ ਰੌਲਾ ਆਇਆ ਇਸ ਵੇਲੇ। ਇੱਥੇ ਕੈਨੇਡਾ ਦੇ ਵਿੱਚ ਓਨਾ ਵੱਡਾ ਨਹੀਂ, ਪਰ ਰੌਲਾ ਹਜੇ ਵੀ ਇਹ ਪੈ ਰਿਹਾ। ਰੌਲਾ ਕੀ ਆ? ਰੌਲਾ ਇਹ ਆ ਕਿ ਬੱਚੇ ਸਕੂਲਾਂ ਦੇ ਵਿੱਚ ਜਾਂਦੇ ਆ। ਮੰਨ ਲਓ ਬੱਚਾ ਸਕੂਲ ਦੇ ਵਿੱਚ ਜਾ ਰਿਹਾ, ਉਹ ਕਹਿੰਦਾ ਵੀ ਭਾਈ ਮੈਂ ਤਾਂ ਹੈਗਾ ਉਹ ਮੁੰਡਾ ਆ, ਜਦੋਂ ਬਰਥ ਹੋਇਆ ਸੀ ਉਹਦਾ ਉਸ ਵੇਲੇ ਡਾਕਟਰਾਂ ਨੇ ਮੁੰਡਾ ਲਿਖਿਆ ਉਹਦੇ ਬਰਥ ਸਰਟੀਫਿਕੇਟ ਦੇ ਉੱਤੇ ਵੀ ਇਹ ਮੁੰਡਾ ਆ। ਹੁਣ ਉਹ ਕਹਿੰਦਾ ਭਾਈ ਮੈਂ ਮੁੰਡਾ ਨਹੀਂ, ਮੈਂ ਤਾਂ ਕੁੜੀ ਬਣਨਾ। ਕੁੜੀ ਬਣਨ ਦੇ ਲਈ ਫਿਰ ਉਹ ਕੀ ਕਰਦਾ? ਆਪਣੀ ਹਾਰਮੋਨ ਥੈਰੇਪੀ ਕਰਾਉਂਦਾ, ਕੁਛ ਨਾ ਕੁਛ ਕਰਕੇ ਲੈ ਕੇ ਵੀ ਉਹਦੇ ਚ ਕੁੜੀਆਂ ਵਾਲੇ ਗੁਣ ਪੈਦਾ ਹੋ ਜਾਣ, ਸਰਜਰੀ ਕਰਾ ਕੇ ਤੇ ਉਹ ਕੁੜੀ ਬਣ ਜਾਂਦਾ ਅਸਲ ਦੇ ਵਿੱਚ। ਹੁਣ ਇਹ ਰੂਲ ਕਹਿੰਦਾ ਵੀ 16 ਸਾਲਾਂ ਤੋਂ ਥੱਲੇ ਅਸੀਂ ਹਾਰਮੋਨ ਥੈਰੇਪੀ ਨਹੀਂ ਕਰਨੀ। ਦੂਜਾ ਜਿਹੜੀ ਇਹ ਜੈਂਡਰ ਅਫਰਮਿੰਗ ਸਰਜਰੀ ਆ, 18 ਸਾਲਾਂ ਤੋਂ ਥੱਲੇ ਨਹੀਂ ਅਸੀਂ ਅਲਾਉ ਕਰਦੇ। ਤੀਜਾ ਇਹ ਕਹਿੰਦੇ ਕਿ ਜਿਹੜੇ ਟਰਾਂਸਜੈਂਡਰ ਇਹ ਨਹੀਂ ਹੈਗੇ, ਇਹਨਾਂ ਨੂੰ ਅਸੀਂ ਜਿਹੜੀ ਫੀਮੇਲ ਸਪੋਰਟਸ ਦੇ ਵਿੱਚ ਨਹੀਂ ਜਾਣ ਦੇਣੀ, ਐਥਲੀਟਸ ਨੂੰ ਜਿਹੜੇ 12 ਸਾਲਾਂ ਤੋਂ ਉੱਤੇ ਆ, ਉੱਥੇ ਅਸੀਂ ਇਹਨੂੰ ਰੋਕ ਦਾਂਗੇ। ਨਾਲ ਇਹ ਵੀ ਇਹ ਕਹਿੰਦੇ ਆ ਕਿ ਜਿਹੜੀ ਸੈਕਸੁਅਲ ਹੈਲਥ ਕਲਾਸਿਸ ਆ, ਉਹ ਆਪਟ ਹੋਣਗੀਆਂ, ਪੇਰੈਂਟਸ ਨੂੰ ਜਿਹੜਾ ਉਹਦੇ ਲਈ ਸਾਈਨ ਕਰਨਾ ਪਊਗਾ। ਦੂਜਾ ਇਹ ਕਹਿੰਦੇ ਆ ਕਿ ਜੇ ਉਹ ਸਟੂਡੈਂਟਸ ਆਪਣਾ ਪ੍ਰੋਨਾਊਨ ਚੇਂਜ ਕਰਦਾ ਸਕੂਲ ਦੇ ਵਿੱਚ, ਤਾਂ ਉਹਦੇ ਮਾਪਿਆਂ ਦੀ ਆਗਿਆ ਲੈਣੀ ਜ਼ਰੂਰੀ ਹੋਊਗੀ। ਹੁਣ ਇਹ ਗੱਲਾਂ ਇੱਕ ਧਿਰ ਇਹ ਕਹਿੰਦੀ ਆ ਵੀ ਇਹ ਨਾ ਬਹੁਤ ਵੱਡਾ ਮਸਲਾ ਆ, ਟਰਾਂਸਜੈਂਡਰਸ ਵਾਲਾ, ਜਿਹੜੇ ਸੈਕਸ ਚੇਂਜ ਕਰਦੇ, ਮੁੰਡੇ ਤੋਂ ਕੁੜੀ ਬਣਦੇ ਆ ਜਾਂ ਕੁੜੀ ਤੋਂ ਮੁੰਡੇ ਬਣਦੇ ਆ। ਇੱਕ ਧਿਰ ਕਹਿੰਦੀ ਵੀ ਇਹ ਬਹੁਤ ਚੰਗੀ ਗੱਲ ਆ, ਕਈ ਵਾਰੀ ਅਸੀਂ ਧੱਕਾ ਕਰਦੇ ਆ, ਸਾਡੇ ਸਮਾਜ ਦੇ ਵਿੱਚ ਇਹੋ ਜਿਹੇ ਲੋਕ ਹੁੰਦੇ ਆ ਜਿਹੜੇ ਮੁੰਡਿਆਂ 'ਚ ਕੁੜੀਆਂ ਵਾਲੇ ਗੁਣ ਹੁੰਦੇ ਆ ਜਾਂ ਕੁੜੀਆਂ 'ਚ ਮੁੰਡਿਆਂ ਵਾਲੇ ਗੁਣ ਹੁੰਦੇ ਆ, ਉਹਨਾਂ ਨੂੰ ਅਸੀਂ ਅਲਾਓ ਨਹੀਂ ਕਰਦੇ ਜਾਂ ਉਹਨਾਂ ਨੂੰ ਅਸੀਂ ਮਾੜੀ ਚੰਗੀ ਗੱਲ ਕਹਿ ਕੇ ਬੋਲਦੇ ਆ। ਇਹ ਬਹੁਤ ਪੁਰਾਣੇ ਸਮਾਜ ਦੇ ਵਿੱਚ ਧੱਕਾ ਹੋਇਆ। ਅੱਜ ਦਾ ਮਾਡਰਨ ਸਮਾਜ ਆ, ਅੱਜ ਦੀ ਮਾਡਰਨ ਸੁਸਾਇਟੀ ਆ ਤੇ ਇਹਦੇ ਵਿੱਚ ਸਾਰਿਆਂ ਨੂੰ ਹੱਕ ਆ ਵੀ ਮੁੰਡਾ ਮੁੰਡਾ ਬਣੇ, ਕੁੜੀ ਕੁੜੀ ਬਣੇ, ਜੋ ਮਰਜ਼ੀ ਬਣੇ, ਹਰ ਇੱਕ ਦਾ ਅਧਿਕਾਰ ਆ ਤੇ ਉਹਦੀ ਸਾਨੂੰ ਰਿਸਪੈਕਟ ਕਰਨੀ ਚਾਹੀਦੀ ਆ। ਇੱਕ ਦੂਜੀ ਧਿਰ ਆ ਇਸ ਵੇਲੇ, ਇਕੱਲੇ ਹੈ ਤੇ ਅਲਬਰਟਾ ਦੀ ਆਪਾਂ ਗੱਲ ਕਰ ਰਹੇ ਹਾਂ, ਪਰ ਪੂਰੀ ਦੁਨੀਆ ਦੇ ਵਿੱਚ ਹੀ ਇਹ ਰੌਲਾ। ਤੁਹਾਨੂੰ ਯਾਦ ਹੋਊਗਾ ਡੋਨਲਡ ਟਰੰਪ ਨੇ ਜਦੋਂ ਸਹੁੰ ਚੁੱਕੀ ਅਮਰੀਕਾ ਦੇ ਵਿੱਚ, ਉਹਨੇ ਪਹਿਲੇ ਦਿਨ ਇੱਕੋ ਹੀ ਗੱਲ ਕਹੀ ਉਹਨਾਂ ਨੇ ਕਿ ਸਿਰਫ ਦੋ ਸੈਕਸ ਨੇ ਸਾਡੇ ਹਿਸਾਬ ਦੇ ਨਾਲ, ਇੱਕ ਮੇਲ ਤੇ ਇੱਕ ਫੀਮੇਲ। ਪਾਸਪੋਰਟ ਦੇ ਉੱਤੇ ਵੀ ਟਰਾਂਸਜੈਂਡਰ ਵਾਲੀ ਆਪਸ਼ਨ ਹੈ ਨਹੀਂ ਵੀ ਜਾਂ ਤਾਂ ਮੇਲ ਹੋਊਗਾ ਜਾਂ ਫੀਮੇਲ ਹੋਊਗਾ, ਵਿੱਚ ਵਿਚਾਲਾ ਨਹੀਂ ਅਸੀਂ ਮੰਨਦੇ। ਹੁਣ ਉਹ ਗੱਲ ਇਸੇ ਦੇ ਉੱਤੇ ਵੀ ਅਸੀਂ ਵਿਰੋਧ ਚ ਆ ਵੀ ਇਹ ਸਾਰਾ ਕੁਝ ਨਹੀਂ ਹੋਣਾ ਚਾਹੀਦਾ। ਵੀ ਹੁਣ ਇਹ ਬਿੱਲ ਇਹ ਕਹਿੰਦਾ ਵੀ ਜੇ ਬੱਚਾ ਇਹ ਕਹਿੰਦਾ ਵੀ ਮੈਂ ਮੁੰਡਾ ਨਹੀਂ ਮੈਂ ਕੁੜੀ ਆ, ਮੈਨੂੰ ਸਕੂਲ 'ਚ ਕੁੜੀ ਕਹਿ ਕੇ ਬੁਲਾਓ ਜਾਂ ਮੇਰਾ ਨਾਮ ਬਦਲ ਦਿਓ ਜਾਂ ਕੋਈ ਉਹਦਾ ਜਿਹੜਾ ਵੀ ਉਹਨੇ ਛੋਟਾ ਨਾਂ ਵਰਤਣਾ ਕੋਈ ਹੋਰ ਰੱਖਣਾ ਆ, ਤੇ ਉਹਦੇ ਮਾਪਿਆਂ ਨੂੰ ਦੱਸਣਾ ਜ਼ਰੂਰੀ ਆ, ਪਹਿਲਾਂ ਉਹਨਾਂ ਤੋਂ ਬਿਨਾਂ ਵੀ ਕੀਤਾ ਜਾ ਸਕਦਾ। ਹੁਣ ਜਿਹੜੇ ਸਰਕਾਰ ਡੈਨੀਅਲ ਸਮਿਥ ਦੀ ਸਰਕਾਰ ਨੇ ਲਿਆਂਦਾ ਵੀ ਠੀਕ ਹੈ ਇਹਨੂੰ ਇਦਾਂ ਕੀਤਾ ਜਾਵੇ ਤੇ ਉਹ ਇਹ ਬਿੱਲ ਲੈ ਆਏ ਆ। ਜਿਹੜੇ ਦੂਜੇ ਲੋਕ ਨੇ ਉਹ ਵਿਰੋਧ ਕਰ ਰਹੇ ਨੇ, ਉਹ ਕਹਿੰਦੇ ਧੱਕਾ। ਜਿਹੜੇ ਐਕਟਿਵਿਸਟ ਨੇ ਉਹ ਇਕੱਠੇ ਹੋਏ ਆ, ਉਹ ਕਹਿੰਦੇ ਵੀ ਅਸੀਂ ਈਵਨ 16 ਸਾਲਾਂ ਦੇ ਉੱਥੇ ਨਿਆਣੇ ਜਿਹੜੇ ਇਕੱਠੇ ਹੋ ਕੇ ਕਹਿੰਦੇ ਅਸੀਂ ਰੈਲੀ ਕਰ ਰਹੇ ਹਾਂ, ਅਸੀਂ ਦੱਸਣਾ ਚਾਹੁੰਦੇ ਹਾਂ ਆਪਣੇ ਜਿਹੜੇ ਟਰਾਂਸ ਜੈਂਡਰ ਸਾਡੇ ਹੈਗੇ ਆ ਉਹਨਾਂ ਨੂੰ ਤੇ ਜਾਂ ਜਿਹੜੇ ਕੁਈਰ ਹੈਗੇ ਆ ਉਹਨਾਂ ਨੂੰ ਕਿ ਅਸੀਂ ਤੁਹਾਡੀ support ਕਰਦੇ ਹਾਂ, ਅਸੀਂ ਤੁਹਾਡੇ ਨਾਲ। ਅਮਰੀਕਾ ਦੇ ਵਿੱਚ ਕਿ ਪੂਰੀ ਦੁਨੀਆ ਦੇ ਵਿੱਚ ਓਲੰਪਿਕਸ ਤੱਕ ਇਹ ਰੌਲਾ ਜਿਹੜਾ ਪਿਛਲੇ ਸਮੇਂ ਦੇ ਵਿੱਚ ਬਹੁਤ ਵੱਡਾ ਇੱਕ ਕੰਟਰੋਵਰਸੀ ਬਣੀ ਆ। ਹੁਣ ਜਿਹੜਾ ਟਰਾਂਸਜੈਂਡਰ ਮੇਲ ਆ, ਮੁੰਡਾ ਆ, ਉਹ ਕੁੜੀ ਬਣ ਗਿਆ, ਹਨਾ, ਕੁੜੀ ਉਹ ਬਣ ਗਿਆ, ਉਹਨੇ ਕਿਹਾ ਮੈਂ ਕੁੜੀ ਆ, ਹਾਰਮੋਨ ਵੀ ਉਹਦੇ ਸਾਰਾ ਕੁਝ, ਉਹਦੀ ਬਾਡੀ ਉੱਦਾਂ ਦੀ ਸਾਰੀ ਬਣ ਗਈ। ਹੁਣ ਉਹ ਕਹਿੰਦੇ ਠੀਕ ਆ, ਪਰ ਉਹਨੂੰ ਕੁੜੀਆਂ ਵਾਲੀ ਸਪੋਰਟਸ 'ਚ ਪਾਰਟੀਸਪੇਟ ਨਹੀਂ ਕਰਨ ਦਿੱਤਾ ਜਾਣਾ ਚਾਹੀਦਾ। ਉਹਦਾ ਸਟਰਕਚਰ ਤਾਂ ਉਹਦੇ ਮਸਲ, ਉਹਦਾ ਸਾਰਾ ਕੁਝ ਤਾਂ ਉਸੇ ਤਰ੍ਹਾਂ ਦਾ ਹੀ ਹੈ ਨਾ, ਉਹ ਕੁੜੀਆਂ ਤੇ ਉਹਦੇ ਨੇੜੇ ਤੇੜੇ ਵੀ ਨਹੀਂ ਆਉਣੀਆਂ ਜੀ ਉੱਥੇ ਉਹ। ਸੋ ਇਹ ਬਿੱਲ ਇਹ ਕਹਿੰਦਾ ਕਿ 12 ਸਾਲਾਂ ਤੋਂ ਜਿਹੜਾ ਅਸੀਂ ਉੱਤੇ ਆ ਉਹ ਇਸ ਮਾਮਲੇ 'ਚ ਵੀ ਬੈਨ ਕਰਾਂਗੇ ਵੀ ਟਰਾਂਸਜੈਂਡਰ ਜਿਹੜਾ ਹੈ ਉਧਰਲੇ ਪਾਸੇ ਵੀ ਪਾਰਟੀਸਪੇਟ ਨਹੀਂ ਕਰ ਸਕਦਾ। ਸੋ ਇਹ ਜਿਹੜੇ 5-7 ਮਾਮਲਿਆਂ ਨੂੰ ਲੈ ਕੇ ਇਸ ਵੇਲੇ ਕੰਟਰੋਵਰਸੀ ਚੱਲ ਰਹੀ ਆ। ਸੋ ਇਹ ਦੂਜੀ ਹੈਗੀ ਆ ਕਿ ਪਹਿਲਾ ਪ੍ਰੋਟੈਸਟ ਨਹੀਂ ਆ ਇਹ ਇੱਥੇ ਜਿਹੜਾ ਹੋਇਆ, ਬਹੁਤ ਸਾਰੇ ਹੋਰ ਪ੍ਰੋਟੈਸਟ ਵੀ ਹੋ ਰਹੇ ਆ। ਅਲਬਰਟਾ ਦੇ MLA ਕਹਿੰਦੇ ਆ ਕਿ ਸਰਕਾਰ ਦਾ ਐਕਸ਼ਨ ਜਿਹੜਾ ਇਹ ਮਤਲਬ ਇਦਾਂ ਦਾ ਆ ਜਿਹੜਾ ਪਹਿਲਾਂ ਕਦੇ ਨਹੀਂ ਹੋਇਆ। ਕੁਝ ਐਡਮਿੰਟਨ ਵੈਸਟ ਹੈਂਡੀ ਤੋਂ MLA ਨੇ, ਉਹਨਾਂ ਨੇ ਕਿਹਾ ਵੀ ਇਹ ਸਿੱਧੀ ਸਿੱਧੀ ਸਾਡੇ ਅਧਿਕਾਰਾਂ ਦੀ, ਮਤਲਬ ਇਹਨਾਂ ਲੋਕਾਂ ਦੇ ਅਧਿਕਾਰਾਂ ਦੀ ਉਲੰਘਣਾ ਆ। ਸਰਕਾਰ ਮਤਲਬ ਸੁਣਨ ਲਈ ਵੀ ਰਾਜੀ ਨਹੀਂ ਆ ਸਰਕਾਰ ਇਸ ਗੱਲ ਦੇ ਉੱਤੇ ਕਿ ਸਰਕਾਰ ਸੁਣਨ ਲਈ ਵੀ ਰਾਜੀ ਨਹੀਂ ਆ ਇਸ ਗੱਲ ਨੂੰ। ਸਪੋਰਟਰ ਕਹਿੰਦੇ ਆ ਕਿ ਜਿਹੜਾ ਬਿੱਲ 9 ਆ ਇਹਦੇ ਨਾਲ ਜਿਹੜੇ ਟਰਾਂਸਜੈਂਡਰ ਯੂਥ ਦੀ ਸੇਫਟੀ ਦੇ ਉੱਤੇ ਖਤਰਾ ਪਊਗਾ।
ਜਿਹੜੇ ਟਰਾਂਸਜੈਂਡਰ ਹੈਗੇ ਆ, ਕਿਉਂਕਿ ਦੁਨੀਆ ਦੇ ਵਿੱਚ ਅੱਜ ਦੀ ਜਿਹੜੀ ਥਿਊਰੀ ਇਹ ਆ ਕਿ ਹਰ ਇੱਕ ਬੰਦੇ ਨੂੰ ਜੀਣ ਦਾ ਹੱਕ ਆ। ਸਹੀ ਗਲਤ ਦਾ ਫੈਸਲਾ ਉਹ ਬੰਦਾ ਕਰੂਗਾ, ਕੋਈ ਹੋਰ ਨਹੀਂ ਕਰੂਗਾ, ਨਾ ਕੋਈ ਸਰਕਾਰ ਕਰੂਗੀ। ਜੇ ਇੱਕ ਵਿਅਕਤੀ ਨੂੰ ਇਹ ਲੱਗਦਾ ਕਿ ਮੈਂ ਕੁੜੀ ਬਣਨਾ ਤੇ ਮੈਂ ਕੁੜੀਆਂ ਵਾਂਗੂ ਰਹਿਣਾ ਸੀ ਉਹ ਮੁੰਡਾ, ਤੇ ਇਹ ਉਸ ਬੰਦੇ ਦਾ ਨਿੱਜੀ ਫੈਸਲਾ ਆ। ਤੁਹਾਨੂੰ ਸਾਨੂੰ ਜਾਂ ਕਿਸੇ ਸਰਕਾਰ ਨੂੰ ਇਹ ਹੱਕ ਨਹੀਂ ਆ ਉਹਨੂੰ ਇਹ ਸਮਝਾਇਆ ਜਾਵੇ ਵੀ ਭਾਈ ਤੂੰ ਮੁੰਡਾ ਆ, ਤੂੰ ਮੁੰਡਾ ਹੀ ਰਹਿ। ਇਹ ਉਹਦੇ ਕੋਲੇ ਮਰਜ਼ੀ ਆ, ਉਹ ਜਿੱਦਾਂ ਮਰਜ਼ੀ ਕਰੇ। ਤੇ ਇਹ ਮਾਡਰਨ ਸੁਸਾਇਟੀ ਆ, ਇਹ ਆਧੁਨਿਕ ਜਿਹੜਾ ਯੁੱਗ ਆ ਉਹ ਆ। ਪਿਛਲੇ ਸਮੇਂ ਦੇ ਵਿੱਚ ਇਹਨਾਂ ਦੇ ਉੱਤੇ ਬਹੁਤ ਧੱਕਾ ਹੁੰਦਾ ਰਿਹਾ। ਸੋ ਇਹ ਮਾਮਲਾ ਇੱਕ ਵਾਰੀ ਅਲਬਰਟਾ ਦੇ ਵਿੱਚ ਇਸ ਵੇਲੇ ਫੇਰ ਚਰਚਾ ਦੇ ਵਿੱਚ। ਅਗਲੀ ਗੱਲਬਾਤ, 100 ਮਾਈਲ ਹਾਊਸ ਦੇ ਵਿੱਚ ਇੱਕ ਲੰਬਰ ਮਿੱਲ ਬੰਦ ਹੋ ਰਹੀ ਹੈ। ਮਿੱਲ ਬਹੁਤ ਵੱਡੀ ਹੈ। ਬੈਸਟ ਫਰੇਜ਼ਰ ਟਿੰਬਰ ਕੰਪਨੀ ਨੇ ਇਹ ਜਾਣਕਾਰੀ ਦਿੱਤੀ ਆ ਕਿ ਇਹ ਆਪਣੀ ਮਿੱਲ ਐਸਾ ਜਿਹੜੀ ਸਾਲ ਦੇ ਐਂਡ ਤੱਕ ਬੰਦ ਕਰ ਦੇਣਗੇ। 165 ਦੇ ਕਰੀਬ ਲੋਕਾਂ ਦੀ ਨੌਕਰੀ ਇੱਥੋਂ ਚਲੇ ਜਾਣੀ। ਕੰਪਨੀ ਇਹ ਕਹਿੰਦੀ ਆ ਕਿ ਸਾਨੂੰ ਇਕਨੋਮਿਕਲੀ ਵਾਇਬਲ ਟਿੰਬਰ ਨਹੀਂ ਮਿਲਦੀ, ਸਾਨੂੰ ਲੱਕੜ ਹੀ ਨਹੀਂ ਮਿਲਦੀ, ਸਸਤੀ ਲੱਕੜ ਹੀ ਨਹੀਂ ਮਿਲਦੀ, ਤੇ ਅਸੀਂ ਮਿੱਲ ਕਾਹਦੇ ਨਾਲ ਚਲਾਉਣੀ ਆ? ਉਹ ਕਹਿੰਦੇ ਜਿਹੜੀ ਜਿੱਦਾਂ ਦੀ ਲੱਕੜ ਸਾਨੂੰ ਲੌਗ ਚਾਹੀਦਾ ਆ, ਉਹ ਅਫੋਰਡੇਬਲ ਨਹੀਂ ਆ ਕਿ ਮਿੱਲ ਮੁਨਾਫਾ ਕਮਾ ਸਕੇ। ਇਸ ਕਰਕੇ ਨਾ ਤਾਂ ਸਾਨੂੰ ਦੂਰੋਂ ਮਿਲਦੀ ਆ, ਨਾ ਲੋਕਲੀ ਮਿਲਦੀ ਆ। ਸੋ ਇਹ ਬਹੁਤ ਵੱਡਾ ਇਸ਼ੂ ਆ ਇੱਕ। ਬਹੁਤ ਸਾਰੇ ਜਿਹੜੇ ਲੋਕਲ ਵਰਕਰ ਨੇ ਉਹ ਇਸ ਗੱਲ ਨਾਲ ਸਹਿਮਤ ਨੇ। ਉਹ ਕਹਿੰਦੇ ਕਿ ਜਿਹੜੇ ਇਸ ਰੀਜਨ ਦੇ ਵਿੱਚ ਜਿਹੜੇ ਜੰਗਲ ਨੇ ਅਜੇ ਵੀ ਬਹੁਤ ਜ਼ਿਆਦਾ, ਲੱਕੜ ਇੱਥੇ BC 'ਚ ਕਿੱਥੋਂ ਘਟ ਜਾਣੀ ਹੈ? ਜਿਹੜੇ ਫੋਰੈਸਟਰੀ ਵਰਕਰ ਕਾਫੀ ਲੰਬੇ ਸਮੇਂ ਤੋਂ ਕਰ ਰਹੇ ਆ, ਉਹ ਕਹਿੰਦੇ ਲੱਕੜ ਹੀ ਲੱਕੜ ਇੱਥੇ ਹੈ ਕੀ ਆ, ਵੀ ਅਸੀਂ ਤੇ ਕਨਫਿਊਜ਼ ਆ ਇਸ ਕਰਕੇ ਵੀ ਕੰਪਨੀ ਇਹ ਗੱਲ ਕਿੱਦਾਂ ਕਹਿੰਦੀ ਆ। ਜਿਹੜੀ BC ਦੀ ਫੋਰੈਸਟਰੀ ਇੰਡਸਟਰੀ ਆ, ਇਹ ਕਈ ਸਾਲਾਂ ਤੋਂ ਇਸ ਚੀਜ਼ ਨਾਲ ਸਟਰਗਲ ਕਰ ਰਹੀ ਆ। ਇਹਨਾਂ ਦੀ ਸਮੱਸਿਆ ਕੀ ਆ? ਸਮੱਸਿਆ ਇੱਕ ਤੇ ਹੋਈ ਆ ਜਿਹੜਾ ਅਮਰੀਕਾ ਨੇ ਟੈਰਿਫ ਲਾ ਦਿੱਤਾ ਕੈਨੇਡੀਅਨ ਲੰਬਰ ਦੇ ਉੱਤੇ। ਜਿਹੜਾ ਟੈਰਿਫ ਲਾਇਆ, ਹੁਣ ਉਹ ਲੰਬਰ ਮਹਿੰਗੀ ਹੋ ਗਈ। ਦੂਜਾ ਇਹ ਕਹਿੰਦੇ ਆ ਕਿ ਜਿਹੜੀ ਕੁਛ ਖਾਸ ਕਿਸਮ ਦੀਆਂ ਬਿਮਾਰੀਆਂ ਜਾਂ ਜਿਹੜੇ ਕੀੜੇ ਜੇ ਲੱਗਦੇ ਆ, ਦਰਖਤ ਵੱਡੇ ਪੱਧਰ ਦੇ ਉੱਤੇ ਡਿੱਗਣ ਲੱਗ ਪਏ। ਇਹਦੇ ਨਾਲ ਕਈ ਜਿਹੜੀਆਂ ਪ੍ਰੋਵਿੰਸ ਦੇ ਵਿੱਚ ਇਹਨਾਂ ਸਮੱਸਿਆਵਾਂ ਦੇ ਨਾਲ ਅਲਟੀਮੇਟਲੀ ਨਤੀਜਾ ਕੀ ਨਿਕਲਿਆ? ਕਈ ਹਜ਼ਾਰਾਂ ਕਾਮਿਆਂ ਦੀਆਂ ਨੌਕਰੀਆਂ ਚਲੇ ਗਈਆਂ। ਫੋਰੈਸਟਰੀ ਐਕਸਪਰਟ ਇਹ ਕਹਿੰਦੇ ਆ ਕਿ ਅਸਲ ਇਸ਼ੂ ਕਾਸਟ ਦਾ ਆ। ਕਾਸਟ ਕੀ, ਇਹਦਾ ਮਤਲਬ ਕੀ ਆ ਕਿ ਜੇ ਟਰੀ ਹੋਣ ਵੀ ਇੱਥੇ ਕੰਪਨੀਆਂ ਨੂੰ, ਮਤਲਬ ਦਰਖਤ ਤਾਂ ਹੈਗੇ ਆ ਜੰਗਲ ਦੇ ਵਿੱਚ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਮੰਨ ਲਓ ਵਾਧੂ ਆ ਦਰਖਤ, ਅਸੀਂ ਕਹਿੰਦੇ ਖਤਮ ਵੀ ਨਹੀਂ ਹੋਣੇ, ਪਰ ਉਹ ਕੰਪਨੀਆਂ ਨੂੰ ਉਹ ਦਰਖਤ ਜਿਹੜੇ ਕੱਟ ਕੇ ਟਰਾਂਸਪੋਰਟ ਕਰਕੇ ਮਿੱਲ ਤੱਕ ਲਿਆਉਣੇ ਉਹੀ ਬਹੁਤ ਮਹਿੰਗੇ ਪੈ ਰਹੇ ਆ, ਕਿਉਂਕਿ ਜਿਹੜੀ ਟਰਾਂਸਪੋਰਟੇਸ਼ਨ ਦੀ ਕੀਮਤ ਆ ਉਹ ਬਹੁਤ ਜ਼ਿਆਦਾ ਵੱਧ ਗਈ ਆ। ਹੁਣ ਦੂਜੇ ਪਾਸੇ ਲੰਬਰ ਪ੍ਰਾਈਸ ਘੱਟ ਆ ਤੇ ਫਾਈਨੈਂਸ਼ੀਅਲ ਲਾਸ ਹੋ ਰਿਹਾ ਇਹ ਸਾਰੇ ਕੁਝ ਦੇ ਨਾਲ।
ਮਤਲਬ ਕਿਸੇ ਦਰਖਤਾਂ ਨੂੰ ਕੱਟਣ ਦੇ ਲਈ ਸਾਲ 2 ਸਾਲ ਲੱਗ ਜਾਂਦੇ ਆ ਤੇ ਇੰਡਸਟਰੀ ਜਿਹੜੀ ਆ ਉਹ ਪ੍ਰਾਈਸ ਚੇਂਜ ਬਹੁਤ ਆ, ਉਹਦੇ ਵਿੱਚ ਪਤਾ ਹੀ ਕੁਛ ਨਹੀਂ। ਦੂਜਾ ਹੁਣ ਜਿਹੜੀ ਫਾਇਰ ਆ, ਜੰਗਲੀ ਅੱਗ ਲੱਗਦੀ ਆ, ਇਨਸੈਕਟਸ ਨੇ, ਇਹਨਾਂ ਨੇ ਜਿਹੜੀ ਨਾ ਯੂਜ਼ੇਬਲ ਲੰਬਰ ਆ, ਜਿੱਦਾਂ ਉਹਨੂੰ ਖਾ ਜਾਂਦਾ ਉਹ ਅੰਦਰੋਂ ਅੰਦਰੀ, ਉਹਦੀ ਗਿਣਤੀ ਘਟ ਗਈ ਆ। ਜਿਹੜੀ 100 ਮਾਈਲ ਹਾਊਸ ਦੇ ਨੇੜੇ ਲਗਭਗ 50 ਤੋਂ 60% ਜਿਹੜਾ ਇਹ ਜਾਂਦੇ ਲੱਗੇ ਆ ਇਸ ਕੀੜਿਆਂ ਜਿਹਾ ਕਰਕੇ ਜਿਹੜੇ ਦਰਖਤਾਂ ਨੂੰ ਲੱਗਦੇ ਆ। ਸਿਰਫ ਕੁਛ ਜਿਹੜੇ ਦਰਖਤ ਨੇ ਉਹ ਰਹਿ ਗਏ ਆ ਤੇ ਦੂਜਾ US ਤੇ ਜਿਹੜੇ ਟੈਰਿਫ ਆ ਉਹਨਾਂ ਨੇ ਅਸਰ ਪਾ ਦਿੱਤਾ ਆ। ਮਤਲਬ ਇਹਨੂੰ ਬਚਾਉਣ ਦੇ ਲਈ BC ਦੇ ਵਿੱਚ ਐਮਰਜੈਂਸੀ ਰਿਸਪੌਂਸ ਚਾਹੀਦਾ, ਐਮਰਜੈਂਸੀ ਕੁਛ ਨਾ ਕੁਛ ਸਰਕਾਰ ਨੂੰ ਜਿਹੜਾ ਰਿਸਪੌਂਡ ਕਰਨਾ ਚਾਹੀਦਾ ਇਹ ਸਾਰੇ ਕੁਛ ਦੇ ਲਈ, ਤਾਂ ਇਹਦਾ ਕੁਛ ਹੋ ਸਕਦਾ। ਅਦਰਵਾਈਜ਼ ਇੰਡਸਟਰੀ ਪਹਿਲਾਂ ਵੀ ਖਤਰੇ ਵਿੱਚ ਸੀ, ਹੁਣ ਵੀ ਖਤਰੇ ਵਿੱਚ ਆ। ਜਿਹੜੇ BC ਦੇ ਸਾਡੇ ਫੋਰੈਸਟਰੀ ਮਿਨਿਸਟਰ ਨੇ ਰਵੀ ਪਰਮਾਰ, ਉਹਨਾਂ ਨੇ ਟਰੈਵਲ ਕੀਤਾ ਥੋੜਾ ਚਿਰ ਪਹਿਲਾਂ ਸਾਊਥ ਕੋਰੀਆ ਦੇ ਵਿੱਚ, ਜਾਪਾਨ ਦੇ ਵਿੱਚ, ਉੱਥੋਂ ਨਵੇਂ ਬਾਇਰ ਲਿਆਉਣ ਦਾ ਯਤਨ ਕੀਤਾ ਜਾ ਰਿਹਾ। ਉਹ ਕਹਿੰਦੇ BC ਜਿਹੜੀ ਆ ਸਾਨੂੰ ਹੁਣ, ਕਿਉਂਕਿ ਸਾਡਾ ਸੰਬੰਧ ਹੀ ਸਿੱਧਾ ਅਮਰੀਕਾ ਦੇ ਨਾਲ ਸੀ, ਅਮਰੀਕਾ ਨਾਲ ਟੈਰਿਫ ਕਰਕੇ ਗੱਲ ਬਣ ਨਹੀਂ ਰਹੀ। ਉਹ ਕਹਿੰਦੇ ਅਸੀਂ ਚਾਹੁੰਦੇ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਇਹ ਸਾਰਾ ਕੁਛ ਹੈ ਦੂਜਿਆਂ ਥਾਵਾਂ ਦੇ ਨਾਲ ਵਪਾਰ ਕੀਤਾ ਜਾਵੇ। ਉਹ ਚਾਹੁੰਦੇ ਆ ਕਿ ਜਿਹੜੀ ਹੁਣ ਇਹ ਵੀ ਜਿਹੜੇ ਮਿਨਿਸਟਰ ਇਹ ਵੀ ਚਾਹੁੰਦੇ ਆ ਕਿ ਜਿਹੜੇ ਫੈਡਰਲ ਮਨੀ ਹੋਵੇ ਉਹ ਇੰਡਸਟਰੀ ਨੂੰ ਸਟੈਬਲਾਈਜ਼ ਕਰੇ, ਕਿ ਫੈਡਰਲ ਸਰਕਾਰ ਨੂੰ ਇਸ ਵੇਲੇ BC ਦੀ ਲੰਬਰ ਇੰਡਸਟਰੀ ਦੀ ਜਿਹੜੀ ਹੈਗੀ ਆ ਮਦਦ ਕਰਨੀ ਚਾਹੀਦੀ ਆ ਤਾਂ ਕਿ ਇਹ ਸਟੈਬਲਾਈਜ਼ ਹੋ ਸਕੇ। ਸੋ ਜਿਹੜਾ ਕਿੰਨਾ ਇਹਨੂੰ ਕੱਟ ਕੀਤਾ ਜਾ ਸਕਦਾ ਆ, ਭਾਵੇਂ ਕਿ ਸਪਲਾਈ ਡ੍ਰੌਪ ਹੋ ਰਹੀ ਆ, ਮਿਨਿਸਟਰ ਇਹ ਵੀ ਕਹਿ ਰਹੇ ਆ ਕਿ ਅਜੇ ਵੀ ਕੁਛ ਇਕਨੋਮਿਕਲ ਵਾਇਬਲ ਮਤਲਬ ਹੈਗਾ ਆ ਇਹਦੇ ਵਿੱਚ ਕਿ ਜਿਹੜਾ ਫੋਰੈਸਟਰੀ ਸੈਕਟਰ ਆ ਉਹਦਾ ਕੁਛ ਨਾ ਕੁਛ ਹੋ ਸਕਦਾ ਹੈ ਤੇ ਉਹਦੇ ਉੱਤੇ ਗੱਲਬਾਤ ਕੀਤੀ ਜਾ ਸਕਦੀ ਹੈ। ਅਗਲੀ ਗੱਲਬਾਤ ਓਵਰਡੋਜ਼ ਬਾਰੇ ਆ। ਇੱਕ ਇੰਜੈਕਟੇਬਲ ਨੈਲੈਕਸੋਨ ਬਹੁਤ ਚਰਚਾ ਦੇ ਵਿੱਚ ਆ, ਤੁਸੀਂ ਜਾਣਦੇ ਆ ਸਾਰੇ। ਜਦੋਂ ਕੋਈ ਬੰਦੇ ਨੂੰ ਨਸ਼ਾ ਜ਼ਿਆਦਾ ਲੈ ਲੈਂਦਾ ਨਾ ਉਹ, ਤੇ ਉਹਨੂੰ ਫਿਰ ਉਹਨੂੰ ਮਤਲਬ ਉਹਨੂੰ ਰਿਵਰਸ ਕੀਤਾ ਜਾਂਦਾ, ਉਹਦੇ ਇੱਕ ਟੀਕਾ ਲਾ ਦਿੱਤਾ ਜਾਂਦਾ। ਉਹ ਟੀਕਾ ਲਾਉਣ ਦੇ ਨਾਲ ਉਹਦਾ ਨਸ਼ਾ ਉਤਰ ਜਾਂਦਾ, ਬੰਦੇ ਦੀ ਜਾਨ ਬਚ ਜਾਂਦੀ ਆ। ਉਹਨੂੰ ਨਲੈਕਸੋਨ ਕਿੱਟ ਕਹਿੰਦੇ ਆ। ਉਹ ਆਮ ਤੌਰ ਤੇ ਲੋਕਾਂ ਨੂੰ ਦਿੱਤੀ ਹੁੰਦੀ ਆ, ਜਿਹੜੇ ਨਸ਼ਾ ਕਰਨ ਵਾਲੇ ਉਹਨਾਂ ਨੂੰ, ਉਹਨਾਂ ਦੇ ਸੰਗੀਆਂ ਸਾਥੀਆਂ ਨੂੰ, ਨੇੜੇ ਤੇੜੇ ਵੀ, ਵੀ ਜੇ ਕਿਤੇ ਤੁਹਾਨੂੰ ਕੋਈ ਇਦਾਂ ਦਾ ਕੇਸ ਦਿਸੇ ਉਹਦੇ ਤੁਸੀਂ ਇਹਨੂੰ ਇੰਜੈਕਸ਼ਨ ਲਾ ਕੇ ਤੇ ਇਹਦਾ ਨਸ਼ਾ ਉਤਾਰ ਦਿਓ, ਇਹ ਬਚ ਜਾਊਗਾ। ਓਵਰਡੋਜ਼ ਆਪਾਂ ਜਿੱਦਾਂ ਪਹਿਲਾਂ ਗੱਲ ਕਰਦੇ ਹਾਂ ਕਿ ਨਸ਼ਾ ਓਨਾ ਹੀ ਲੈਂਦਾ, ਜੇ 1 ਗ੍ਰਾਮ ਨਸ਼ਾ ਬੰਦੇ ਨੇ ਅੱਜ ਲਿਆ, ਉਹ ਉਦਣ ਵੀ 1 ਗ੍ਰਾਮ ਹੀ ਲਿਆ ਹੁੰਦਾ, ਪਰ ਉਹਦੇ ਵਿੱਚ ਕਈ ਵਾਰੀ ਜਿਹੜੀ ਆਹ ਫੈਂਟਾਨਿਲ ਪਾਈ ਹੁੰਦੀ ਆ, ਪਿੱਛੋਂ ਉਹ ਜ਼ਹਿਰ ਮਿਲਾ ਦਿੰਦੇ ਤਾਂ ਕਿ ਨਸ਼ਾ ਤੇਜ਼ ਹੋਵੇ। ਉਹ ਕਈ ਵਾਰੀ ਫੈਂਟਾਨਿਲ ਵੱਧ ਪੈ ਜਾਂਦੀ ਆ ਤੇ ਓਵਰਡੋਜ਼ ਹੋ ਜਾਂਦੀ ਹੈ, ਬੰਦੇ ਦੀ ਮੌਤ ਹੋ ਜਾਂਦੀ ਹੈ। ਹੁਣ ਜਿਹੜੀ ਇਹ ਨਲੈਕਸੋਨ ਆ, ਇੰਜੈਕਟੇਬਲ ਹੁੰਦੀ ਆ, ਇੰਜੈਕਸ਼ਨ ਹੁੰਦਾ।
ਉਹ ਹੁਣ ਸਾਰਿਆਂ ਨੂੰ ਟੀਕਾ ਲਾਉਣਾ ਹਰ ਇੱਕ ਬੰਦੇ ਦਾ ਕੰਮ ਥੋੜ੍ਹਾ ਆ, ਉਹ ਸਿਖਾਇਆ ਤਾਂ ਜਾਂਦਾ ਆ, ਪਰ ਫੇਰ ਵੀ ਉਹਦੇ ਲਈ ਜਿਹੜੀ ਨੀਡਲ ਆ ਉੱਥੇ ਗਲਤੀ ਹੋ ਜਾਂਦੀ ਆ, ਉਹ ਜਾਂ ਹੱਥ ਕੰਬਦੇ ਆ ਕਈ ਵਾਰੀ ਲਾਉਣ ਲੱਗੇ, ਜਾਂ ਜਿਹੜੇ ਸਟੈਪ ਭੁੱਲ ਜਾਂਦੇ ਕਿ ਪਹਿਲਾਂ ਕੀ ਕਰਨਾ, ਬਾਅਦ ਦੇ ਵਿੱਚ ਕੀ ਕਰਨਾ। ਸੋ ਹੁੰਦਾ ਕੀ ਆ ਕਿ ਬਹੁਤ ਸਾਰੇ ਲੋਕ ਇਹ ਕਹਿੰਦੇ ਵੀ ਸਾਡੇ ਕੋਲੋਂ ਇਹ ਜਦੋਂ ਰੀਅਲ ਐਮਰਜੈਂਸੀ ਹੁੰਦੀ, ਬੰਦਾ ਸਾਹਮਣੇ ਮਰ ਰਿਹਾ ਨਸ਼ੇ ਦੇ ਨਾਲ, ਉਹ ਕੀ ਕਰਨਾ, ਟੀਕਾ ਕਿੱਦਾਂ ਲਾਉਣਾ, ਇਹ ਭੁੱਲ ਜਾਂਦੇ। ਹੁਣ ਇਹਦਾ ਇੱਕ ਹੱਲ ਇਹਨਾਂ ਨੇ ਇਹ ਕੀਤਾ ਕਿ ਨੇਜ਼ਲ ਨਲੈਕਸਨ ਨੂੰ ਲਿਆਂਦੇ ਆ ਵੀ ਕਰਨਾ ਤੁਸੀਂ ਕੁਛ ਨਹੀਂ, ਇੱਕ ਸਪਰੇਅ ਆ, ਉਹ ਉਹਦੇ ਨੱਕ ਦੇ ਵਿੱਚ ਪਾ ਦਿਓ ਤੇ ਉਹ ਟੀਕਾ ਲਾਉਣ ਜਿੰਨਾ ਹੀ ਅਸਰ ਹੋਊਗਾ ਤੇ ਸਾਰਾ ਇਫੈਕਟ ਰਿਵਰਸ ਹੋ ਜਾਊਗਾ, ਤੁਹਾਨੂੰ ਨੀਡਲ ਦੀ ਲੋੜ ਨਹੀਂ ਆ। BC ਦੇ ਵਿੱਚ ਹੁਣ ਪਰ ਜੇ ਉਹ ਕਿੱਟ ਲੈਣੀ ਆ ਤੁਸੀਂ ਸਪਰੇਅ ਵਾਲੀ, ਤੁਹਾਨੂੰ 75 ਤੋਂ 80 ਡਾਲਰ ਦੇਣੇ ਪੈਂਦੇ ਆ। ਕਬੈਕ 'ਚ, ਓਨਟਾਰੀਓ 'ਚ, ਯੂਕੋਨ 'ਚ, ਜਿਹੜੀਆਂ ਨਾਰਥ ਵੈਸਟ ਟੈਰੀਟਰੀਜ਼ ਨੇ ਉੱਥੇ ਇਹ ਫ੍ਰੀ ਆ। BC ਦੇ ਵਿੱਚ ਜੇ ਤੁਸੀਂ ਉਹ ਲੈਣੀ ਆ ਸਪਰੇਅ ਤੇ ਉਹ 75 ਤੋਂ 80 ਡਾਲਰ ਦੇ ਵਿੱਚ ਇਸ ਵੇਲੇ ਪੈਂਦੀ ਆ। ਜਿਹੜੇ ਐਕਸਪਰਟ ਨੇ ਜਾਂ ਐਡਵੋਕੇਟਸ ਨੇ ਜਾਂ ਪੋਲੀਟੀਸ਼ੀਅਨਸ ਨੇ, ਉਹ ਇਹ ਚਾਹੁੰਦੇ ਆ ਕਿ ਇਹਨੂੰ BC ਦੇ ਵਿੱਚ ਸਪਰੇਅ ਨੂੰ, ਨੇਜ਼ਲ ਸਪਰੇਅ ਨੂੰ ਫ੍ਰੀ ਕੀਤਾ ਜਾਵੇ। ਇਹਦੇ ਨਾਲ ਕੀ ਹੋਊਗਾ ਕਿ ਜ਼ਿਆਦਾ ਜਿਹੜੇ ਜੀਵਨ ਆ ਉਹ ਬਚ ਸਕਣਗੇ। BC ਦਾ ਇਸ ਵੇਲੇ ਜਿਹੜਾ ਟੌਕਸਿਕ ਡਰੱਗ ਕ੍ਰਾਈਸਿਸ ਆ ਉਹਦੇ ਤੋਂ ਬਚਿਆ ਜਾ ਸਕੂਗਾ। ਸੋ ਜਿਹੜੀ ਇੱਕ ਸਟੱਡੀ ਹੋਈ ਆ ਉਸ ਤੋਂ ਬਾਅਦ ਇਹਦਾ ਕਾਫੀ ਜ਼ਿਆਦਾ ਚਰਚਾ ਹੋ ਰਹੀ ਆ। ਦੇਖਣ ਵਾਲੀ ਗੱਲ ਆ ਕਿ ਪਾਇਲਟ ਪ੍ਰੋਗਰਾਮ ਇੱਥੇ ਚੱਲਦਾ ਹੈ, ਪਰ ਉਹਦੀ ਵੈਲਿਊਏਸ਼ਨ ਅਜੇ ਨਹੀਂ ਹੋਈ। ਪ੍ਰੋਵਿੰਸ ਨੇ 60,000 ਨੇਜ਼ਲ ਸਪਰੇਅ ਲਈਆਂ ਸੀਗੀਆਂ 24 ਦੇ ਵਿੱਚ ਇਸ ਪ੍ਰੋਗਰਾਮ ਨੂੰ ਟੈਸਟ ਕਰਨ ਦੇ ਲਈ। ਇੱਕ ਨੇਜ਼ਲ ਸਪਰੇਅ $123 ਤੇ 50 ਸੈਂਟ ਦੀ ਪਈ ਸੀਗੀ। ਹੁਣ ਇਹਦੇ ਤੋਂ ਬਾਅਦ ਇਹਦੀ ਵੈਲਿਊਏਸ਼ਨ ਹੋਊਗੀ, ਹੋਰ ਕੀ ਆਉਂਦਾ, ਕਿਹਨੂੰ ਦਿੱਤੀ ਜਾਣੀ ਹੈ, ਪਰ ਮੰਗ ਕੀਤੀ ਜਾ ਰਹੀ ਹੈ ਕਿ ਬਾਕੀ ਪ੍ਰੋਵਿੰਸਸ ਵਾਂਗ BC ਦੇ ਵਿੱਚ ਵੀ ਇਹ ਸਪਰੇਅ ਫ੍ਰੀ ਕੀਤੀ ਜਾਵੇ ਤਾਂ ਕਿ ਨਸ਼ੇ ਤੋਂ ਲੋਕਾਂ ਨੂੰ ਬਚਾਇਆ ਜਾ ਸਕੇ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।